ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਸਿਸਟਮਾਂ ਦੀ ਗੱਲ ਕਰਾਂਗੇ। ਪੰਜਾਬ ਵਾਲੇ ਪਾਸੇ ਯਾਨੀ ਕਿ ਉੱਤਰ ਭਾਰਤ ਵਾਲੇ ਪਾਸੇ ਮੀਂਹ ਵਾਲਾ ਸਿਸਟਮ ਕਦੋਂ ਆਉਂਦਾ ਜਾ ਰਿਹਾ ਤੇ ਥੱਲੇ ਇੱਕ ਬੰਗਾਲ ਦੀ ਖਾੜੀ ਦੇ ਵਿੱਚ ਚੱਕਰਵਾਤੀ ਤੂਫਾਨ ਤਿਆਰ ਹੋ ਰਿਹਾ, ਇਹ ਕਿਹੜੇ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ ਬਾਈ ਨਵੰਬਰ ਸ਼ਨੀਵਾਰ ਦਾ ਅੱਜ ਦਿਨ ਹੈ, ਦਿਨ ਲੰਘ ਚੁੱਕਾ ਜੀ, ਰਾਤ ਦੇ ਪੜਾਅ 'ਤੇ ਆਪਾਂ ਪਹੁੰਚ ਗਏ ਹਾਂ। ਰਾਤ ਦੇ ਲਗਭਗ ਪੌਣੇ ਕੁ ਅੱਠ ਵੱਜ ਚੱਲੇ ਆ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਉੱਤਰ ਭਾਰਤ ਵੱਲ ਆਉਣ ਵਾਲੇ ਸਿਸਟਮ ਦੀ, ਆਉਂਦੇ ਜਿਹੜੇ ਦਸ ਬਾਰਾਂ ਦਿਨ ਹੋਣਗੇ ਮੌਸਮ ਲਗਭਗ ਖੁਸ਼ਕ ਰਹਿੰਦਾ ਜਾ ਰਿਹਾ, ਯਾਨੀ ਕਿ ਨਵੰਬਰ ਦੇ ਅਖੀਰ ਤੱਕ ਵੱਡੇ ਮੀਂਹ ਵਾਲਾ ਸਿਸਟਮ ਕੋਈ ਪ੍ਰਭਾਵਿਤ ਕਰਦਾ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਇੱਕ ਦੋ ਟੁੱਟਵੇਂ ਜਿਹੇ ਸਿਸਟਮ ਆਉਣਗੇ ਜਿਹੜੇ ਕਿ ਬੱਦਲਵਾਈ ਦੇ ਸਕਦੇ ਨੇ, ਬਾਕੀ ਮੀਂਹ ਵਾਲੇ ਪੱਖ ਤੋਂ ਮੌਸਮ ਖੁਸ਼ਕ ਹੀ ਰਹਿੰਦਾ ਜਾ ਰਿਹਾ। ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਆਪਣੀ ਰਵਾਨਗੀ 'ਤੇ ਜਿਵੇਂ ਚੱਲ ਰਹੀਆਂ ਨੇ, ਇਸੇ ਤਰ੍ਹਾਂ ਚੱਲਦੇ ਰਹਿਣ ਦਾ ਅਨੁਮਾਨ ਹੈ। ਟੈਂਪਰੇਚਰ ਜੇਕਰ ਆਪਾਂ ਦਿਨਾਂ ਦੇ ਦੇਖਦੇ ਹਾਂ ਤੇ ਸਤਾਈ ਤੋਂ ਲੈ ਕੇ ਤੀਹ ਦੇ ਵਿਚਕਾਰ ਬਹੁਤੇ ਟੈਂਪਰੇਚਰ ਹੈ ਜਿਹੜੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਦਰਜ ਹੋ ਰਹੇ ਨੇ। ਸੋ ਇਸੇ ਤਰ੍ਹਾਂ ਇਹ ਵੀ ਚੱਲਦੇ ਰਹਿਣਗੇ। ਰਾਤਾਂ ਠੰਡੀਆਂ ਹੋ ਸਕਦੀਆਂ ਨੇ ਆਉਂਦੀਆਂ ਜਿਹੜੀਆਂ ਰਾਤਾਂ ਹੋਣਗੀਆਂ। ਏਅਰ ਕੁਆਲਿਟੀ ਇੰਡੈਕਸ ਖਰਾਬ ਲੈਵਲ 'ਤੇ ਹੈ, ਡੇਢ ਸੌ ਤੋਂ ਲੈ ਕੇ ਦੋ ਸੌ, ਕਿਤੇ ਕਿਤੇ ਦੋ ਸੌ ਤੋਂ ਵੀ ਤਾਹਾਂ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਆ ਉਹ ਚੱਲਦਾ ਪਿਆ ਪੰਜਾਬ ਦੇ ਵਿੱਚ। ਦਿੱਲੀ ਵਾਲੇ ਪਾਸੇ ਨੂੰ ਆਪਾਂ ਜਾਈਏ, ਪੱਛਮੀ ਯੂਪੀ ਵਾਲੇ ਪਾਸੇ ਜਾਈਏ, ਨੋਇਡਾ ਵਾਲੇ ਪਾਸੇ ਜਾਈਏ ਤੇ ਉੱਥੇ ਏਅਰ ਕੁਆਲਿਟੀ ਬੇਹੱਦ ਖਰਾਬ ਸ਼੍ਰੇਣੀ ਦੇ ਵਿੱਚ ਹੈ। ਛੇ ਤੋਂ ਲੈ ਕੇ ਪੰਜ ਤੋਂ ਲੈ ਕੇ ਅੱਠ ਸੌ ਦੇ ਵਿਚਕਾਰ ਉੱਥੇ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਮੀਟਰ ਹੈ ਘੁੰਮ ਰਿਹਾ। ਸੋ ਜਿਹੜਾ ਸਿਸਟਮ ਪੰਜਾਬ ਨੂੰ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗ ਅਤੇ ਇੱਧਰ ਜੰਮੂ ਅਤੇ ਹਿਮਾਚਲ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਇਹ ਸਿਸਟਮ ਹੈਗਾ ਜੀ ਦਸੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਅਤੇ ਪਹਿਲੇ ਹਫ਼ਤੇ ਦੇ ਵੀ ਅਖੀਰਲੇ ਦਿਨਾਂ ਦੇ ਵਿੱਚ ਜਾਂ ਫਿਰ ਦੂਜੇ ਹਫ਼ਤੇ ਦੇ ਪਹਿਲੇ ਦਿਨਾਂ ਦੇ ਵਿੱਚ। ਦਸੰਬਰ ਦਾ ਜਿਹੜਾ ਪਹਿਲਾ ਪੰਦਰਵਾੜਾ ਹੋਏਗਾ, ਯਾਨੀ ਕਿ ਜਿਹੜੇ ਪਹਿਲੇ ਪੰਦਰਾਂ ਦਿਨ ਹੋਣਗੇ, ਉਹਨਾਂ ਦਿਨਾਂ ਦੇ ਵਿੱਚ ਇਹ ਸਿਸਟਮ ਜਿਹੜਾ ਹੈਗਾ ਪ੍ਰਭਾਵਿਤ ਕਰੇਗਾ ਅਤੇ ਇਹ ਸਿਸਟਮ ਦੇ ਸਦਕਾ ਮੀਂਹ, ਗੜੇਮਾਰ, ਕੁਛ ਖੇਤਰਾਂ ਦੇ ਵਿੱਚ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਸੋ ਇਹ ਜਿਹੜਾ ਸਿਸਟਮ ਹੈ ਤਗੜੇ ਲੈਵਲ ਦਾ ਹੋ ਸਕਦਾ। ਹਾਲੇ ਕਾਫੀ ਦਿਨ ਵਿੱਚ ਗੈਪ ਹੈ ਜਿਹੜਾ ਉਹ ਲੰਮਾ ਅਤੇ ਇਹ ਸਿਸਟਮ ਥੱਲੇ ਵੀ ਹੋ ਸਕਦਾ, ਉੱਪਰ ਵੀ ਹੋ ਸਕਦਾ, ਪਰ ਹਾਲੇ ਜਿਹੜੀਆਂ ਸਿਚੁਏਸ਼ਨ ਬਣ ਰਹੀਆਂ ਨੇ, ਕੰਡੀਸ਼ਨ ਦੇ ਆਧਾਰ 'ਤੇ ਇਹ ਸਿਸਟਮ ਤਗੜਾ ਹੀ ਜਾਪ ਰਿਹਾ ਹੈ। ਸੋ ਥੱਲੇ ਆਪਾਂ ਜੇਕਰ ਗੱਲ ਕਰਦੇ ਹਾਂ ਬੰਗਾਲ ਦੀ ਖਾੜੀ, ਬੰਗਾਲ ਦੀ ਖਾੜੀ ਦੇ ਵਿੱਚ ਇੱਕ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ, ਜਿਹੜਾ ਕਿ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਇਹਨੇ cyclone ਬਣਨਾ, ਸੰਭਾਵਨਾਵਾਂ ਪੂਰੀ ਪੂਰੀ ਬਣ ਚੁੱਕੀਆਂ ਨੇ। ਅਤੇ ਮੌਸਮ ਵਿਭਾਗ ਦਾ ਵੀ ਇਹੀ ਕਹਿਣਾ ਹੈ ਕਿ cyclone ਜਿਹੜਾ, ਜੇਕਰ ਇਹ cyclone ਬਣ ਜਾਂਦਾ ਹੈ ਅਤੇ ਇਹ cyclone ਆ ਜਿਹੜੇ ਬੀਤੇ ਜਿਹੜੇ ਸਾਲਾਂ ਦੇ ਵਿੱਚ ਜਿਹੜੇ ਤੂਫਾਨ ਬਣਦੇ ਆ ਰਹੇ ਨੇ ਬੇ ਆਫ ਬੰਗਾਲ ਯਾਨੀ ਕਿ ਬੰਗਾਲ ਦੀ ਖਾੜੀ ਦੇ ਵਿੱਚ, ਉਹਨਾਂ ਤੂਫਾਨਾਂ ਨਾਲੋਂ ਕਿਤੇ ਤਗੜਾ ਤੂਫਾਨ ਇਹ ਹੋ ਸਕਦਾ ਅਤੇ ਇਹ ਪ੍ਰਭਾਵਿਤ ਕਰੇਗਾ ਮੁੱਖ ਤੌਰ 'ਤੇ ਪੱਛਮੀ ਬੰਗਾਲ, ਉੜੀਸਾ, ਆਂਧਰ ਪ੍ਰਦੇਸ਼, ਬੰਗਲਾਦੇਸ਼ ਅਤੇ ਨਾਲ ਲੱਗਦੇ ਜਿਹੜੇ ਖੇਤਰ, ਜਿਹੜੇ ਤੱਟਵਰਤੀ ਸੂਬੇ ਹੈ ਬੰਗਾਲ ਦੀ ਖਾੜੀ ਦੇ ਨਾਲ ਲੱਗਦੇ ਜਿਹੜੇ ਵੀ ਖੇਤਰ ਹੈ, ਇਹਨਾਂ ਖੇਤਰਾਂ ਨੂੰ ਇਹ ਪ੍ਰਭਾਵਿਤ ਕਰ ਸਕਦਾ, ਕਿਉਂਕਿ ਇਹਦੀ ਡਾਇਰੈਕਸ਼ਨ ਹਜੇ ਕਲੀਅਰ ਨਹੀਂ ਹੈ ਕਿ ਇਹ ਕਿਹੜੀ ਡਾਇਰੈਕਸ਼ਨ ਵੱਲ ਵਧੇਗਾ।
ਅਤੇ ਤੁਸੀਂ ਦੇਖ ਵੀ ਸਕਦੇ ਆ ਕਿ ਹਲਚਲ ਹੈ ਜਿਹੜੀ ਇਸ ਵੇਲੇ ਬੰਗਾਲ ਦੀ ਖਾੜੀ ਦੇ ਵਿੱਚ ਜ਼ਬਰਦਸਤ ਚੱਲਦੀ ਪਈ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਇਹ cyclone ਭਾਰਤ ਦੇ ਤੱਟਵਰਤੀ ਸੂਬਿਆਂ ਨੂੰ ਪ੍ਰਭਾਵਿਤ ਕਰਦਾ ਨਜ਼ਰ ਆ ਸਕਦਾ ਅਤੇ ਇਹਦਾ ਨਾਮ ਵੀ ਜਿਹੜਾ ਆ ਉਹ ਰੱਖ ਦਿੱਤਾ ਗਿਆ ਸੈਨਿਅਰ ਨਾਮ, ਜਾਂ ਫਿਰ ਆਪਾਂ ਕਹਿ ਲਈਏ ਸੈਨਿਓਰ ਨਾਮ ਰੱਖਿਆ ਗਿਆ ਇਹਦਾ। ਅਤੇ ਇਹ ਨਾਮ ਹੈ ਜਿਹੜਾ ਦਿੱਤਾ ਯੂਨਾਈਟਿਡ ਅਰਬ ਅਮੀਰਾਤ, ਯਾਨੀ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੰਯੁਕਤ ਅਰਬ ਅਮੀਰਾਤ, ਸਿੱਧੇ ਤੌਰ 'ਤੇ ਆਪਾਂ ਕਹੀਏ ਦੁਬਈ ਨੇ ਇਹ ਨਾਮ ਹੈ ਜਿਹੜਾ ਦਿੱਤਾ। ਅਤੇ ਇਸ ਤੋਂ ਇਲਾਵਾ ਇਹ ਜਿਹੜਾ ਤੱਟਵਰਤੀ ਜਿਹੜੇ ਸੂਬੇ ਨੇ, ਕਿਉਂਕਿ ਇਹ cyclone ਹੈ ਜਿਹੜਾ ਇਕੱਲੇ ਤੱਟਵਰਤੀ ਸੂਬਿਆਂ ਨੂੰ ਪ੍ਰਭਾਵਿਤ ਨਹੀਂ ਕਰੇਗਾ, ਜੇਕਰ ਇਹ ਬੰਗਾਲ ਵਾਲੇ ਪਾਸੇ ਅੱਗੇ ਵੱਧਦਾ, ਉੜੀਸਾ ਵਾਲੇ ਪਾਸੇ ਵੱਧਦਾ ਹੈ ਅਤੇ ਆਂਧਰ ਪ੍ਰਦੇਸ਼ ਹੋ ਗਿਆ, ਕਰਨਾਟਕਾ ਹੋ ਗਿਆ, ਬਿਹਾਰ ਹੋ ਗਿਆ, ਝਾਰਖੰਡ ਹੋ ਗਿਆ, ਇਹਨਾਂ ਸੂਬਿਆਂ ਨੂੰ ਵੀ ਇਹ ਪ੍ਰਭਾਵਿਤ ਕਰ ਸਕਦਾ ਹੈ। ਅਤੇ ਇਹ cyclone ਦਾ ਮਾੜਾ ਮੋਟਾ ਅਸਰ ਹੈ ਜਿਹੜਾ ਉਹ ਸਿਸਟਮਾਂ 'ਤੇ ਹੋਵੇਗਾ ਜਿਹੜੇ ਉੱਤਰ ਭਾਰਤ ਵੱਲ ਆਉਣਗੇ। ਜੇਕਰ ਇਹ cyclone ਅੱਗੇ ਵੱਧ ਕੇ ਯਾਨੀ ਕਿ ਡੀਪ ਡਿਪਰੈਸ਼ਨ ਬਣ ਕੇ ਕੇਂਦਰੀ ਭਾਰਤ ਵੱਲ ਆਉਂਦਾ ਆਉਂਦੇ ਦਿਨਾਂ ਦੇ ਵਿੱਚ, ਅਤੇ ਇਹਦਾ ਅਸਰ ਕੁਛ ਸਿਸਟਮਾਂ 'ਤੇ ਪੈ ਸਕਦਾ। ਸਿਸਟਮ ਘੱਟ ਵੀ ਸਕਦੇ ਨੇ, ਸਿਸਟਮ ਵੱਧ ਵੀ ਸਕਦੇ ਨੇ। ਜਿਹੜਾ ਸਿਸਟਮ ਦਸੰਬਰ ਦੇ ਵਿੱਚ ਲੱਗਣਾ ਉਹਦੇ ਵਿੱਚ ਗਿਰਾਵਟ ਵੀ ਆ ਸਕਦੀ ਹੈ ਅਤੇ ਉਹਦੇ ਵਿੱਚ ਉਛਾਲ ਵੀ ਆ ਸਕਦਾ। ਜੇਕਰ ਇਹ cyclone ਇਹਦਾ ਸਿੱਧੇ ਜਾਂ ਅਸਿੱਧੇ ਤੌਰ 'ਤੇ ਅਸਰ ਕੁਛ ਇਹਦੇ 'ਤੇ ਜ਼ਰੂਰ ਪਏਗਾ। ਸੋ ਬਾਕੀ ਆਉਂਦੇ ਦਿਨਾਂ ਦੇ ਵਿੱਚ ਇਹ ਤੂਫਾਨ ਬਣਦਾ ਜਾਂ ਨਹੀਂ ਬਣਦਾ, ਡੈੱਡ ਹੋ ਜਾਂਦਾ, ਸੰਭਾਵਨਾਵਾਂ ਇਹਦੀ ਤੂਫਾਨ ਬਣਨ ਦੀਆਂ ਨੇ ਅਤੇ ਬਾਕੀ ਆਉਂਦੇ ਦਿਨਾਂ ਦੇ ਵਿੱਚ ਇਹਦੀ ਅਪਡੇਟ ਤੁਹਾਨੂੰ ਰੈਗੂਲਰ ਦਿੰਦੇ ਰਹਾਂਗੇ। ਪੰਜਾਬ ਵਾਲੇ ਪਾਸੇ ਦੇਖੀਏ, ਉੱਤਰ ਭਾਰਤ ਦੇ ਵਿੱਚ ਮੌਸਮ ਤੁਸੀਂ ਦੇਖ ਸਕਦੇ ਹਾਂ ਕਿ ਲਗਭਗ ਸਾਫ਼ ਹੀ ਬਣਿਆ ਹੋਇਆ ਹੈ ਅਤੇ ਸਾਫ਼ ਹੀ ਰਹੇਗਾ ਜੀ ਆਉਂਦੇ ਦਿਨਾਂ ਦੇ ਵਿੱਚ ਵੀ। ਵੱਡੇ ਪੱਧਰ 'ਤੇ ਕੋਈ ਹਲਚਲ ਨਹੀਂ, ਕੋਈ ਮੀਂਹ ਵਾਲੇ ਝੱਖੜ ਵਾਲੇ ਹਾਲਾਤ ਨਹੀਂ। ਦਸੰਬਰ ਦੇ ਵਿੱਚ ਭਾਰੀ ਮੀਂਹ ਪਲੱਸ ਗੜੇਮਾਰ ਲਈ ਜਿਹੜੇ ਆ ਕੁਛ ਖੇਤਰ ਤਿਆਰ ਰਹਿਣ ਅਤੇ ਉੱਪਰਲੇ ਪਹਾੜੀ ਖੇਤਰ ਤਗੜੀ ਬਰਫ਼ਬਾਰੀ ਦੇ ਲਈ ਤਿਆਰ ਰਹਿਣ। ਧੰਨਵਾਦ।